ਤਾਂ ਬਹੁਤੇ ਰੋਂਦੇ ਮਾੜੇ ਕਰਮਾਂ ਨੂੰ, ਕਈਆਂ ਨੇ ਠੋਕਰਾਂ ਨੂੰ ਹਥਿਆਰ ਬਣਾਇਆ ਏ। ਕੋਈ ਕੋਸ਼ਿਸ਼ ਕਰਨੋਂ ਡਰਦਾ ਏ, ਕਿਸੇ ਨੇ ਟੁੱਟ ਜਾਣ ਮਗਰੋਂ ਵੀ ਹਾਲਾਤਾਂ ਨੂੰ ਮੂਹਰੇ ਲਾਇਆ ਏ। ਤਾਂ ਖਾਂਦੇ ਪੀਂਦੇ ਬਹੁਤੇ ਲੱਤਾਂ ਮਾਰਦੇ, ਕਈ ਦੋ ਦੋ ਦਿਨ ਰੋਟੀ ਬਿਨਾਂ ਸਾਰਦੇ। ਕਈਆਂ ਨੂੰ ਘਿਓ ਮੱਖਣ ਵੀ ਚੰਗਾ ਨਾ ਲੱਗੇ, ਕਿਸੇ ਨੇ ਲੂਣ ਵਾਲੀ ਰੋਟੀ ਖਾ ਕੇ ਡੰਗ ਟਪਾਇਆ ਏ। ਕੋਈ ਕੋਸ਼ਿਸ਼ ਕਰਨੋਂ ਡਰਦਾ ਏ, ਕਿਸੇ ਨੇ ਟੁੱਟ ਜਾਣ ਮਗਰੋਂ ਵੀ ਹਾਲਾਤਾਂ ਨੂੰ ਮੂਹਰੇ ਲਾਇਆ ਏ। ਤਾਂ ਕੋਈ ਰੈਡਨੈਸ ਦੇਖ ਕੇ ਡਰਿਆ ਏ, ਕਿਸੇ ਨੇ ਮਿੱਟੀ ਨਾਲ ਜ਼ਖਮ ਨੂੰ ਭਰਿਆ ਏ। ਬਹੁਤੇ ਬਾਪੂ ਦੀ ਵੀ ਸ਼ਰਮ ਨਾ ਕਰਨ, ਕੋਈ ਡਰਿਆ ਆਉਂਦਾ ਦੇਖ ਕੇ ਤਾਇਆ ਏ। ਕੋਈ ਕੋਸ਼ਿਸ਼ ਕਰਨੋਂ ਡਰਦਾ ਏ, ਕਿਸੇ ਨੇ ਟੁੱਟ ਜਾਣ ਮਗਰੋਂ ਵੀ ਹਾਲਾਤਾਂ ਨੂੰ ਮੂਹਰੇ ਲਾਇਆ ਏ। ਕਹਿੰਦਾ ਚੰਗੇ ਬੰਦੇ ਗੁਰੂ ਘਰ ਜਾ ਕੇ ਮਨ ਨੀਵਾਂ ਮੱਤ ਉੱਚੀ ਮੰਗਦੇ, ਕਈ ਮਾੜੇ ਮੋਟੇ ਫਾਇਦੇ ਲਈ ਆਪਣਿਆਂ ਨੂੰ ਡੰਗਦੇ। ਬਹੁਤੇ ਮੁੰਡੇ ਹੋਣ ਲਈ ਖਾਂਦੇ ਫਿਰਨ ਦਵਾਈਆਂ, ਕਿਸੇ ਨੇ ਲੱਖਿਆ ਧੀਆਂ ਨੂੰ ਜਾਨੋਂ ਵੱਧ ਕੇ ਚਾਹਿਆ ਏ। ਕੋਈ ਕੋਸ਼ਿਸ਼ ਕਰਨੋਂ ਡਰਦਾ ਏ, ਇਹਨੇ ਟੁੱਟ ਜਾਣ ਮਗਰੋਂ ਵੀ ਹਾਲਾਤਾਂ ਨੂੰ ਮੂਹਰੇ ਲਾਇਆ ਏ।